لا <applause> ਜੋੜੇ ਹੋ ਜੋ ਥੋੜਾ ਦੂਰ ਰੱਖ ਹਾਂਜੀ ਹਲੋ ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਖੁਸ਼ੀਅਤ ਕਰਦਾ ਜੀ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਆਪਣਾ ਦੇਸ਼ ਦੇ ਵਿੱਚ ਵੱਡੀ ਜਿਹੜੀ ਖੂਬੀ ਹੈ ਇੱਕ ਡੈਮੋਕਰੈਟਿਕ ਦੇਸ਼ ਹੈ ਡੈਮੋਕ੍ਰੇਸੀ ਦੇ ਨੰਮ ਇੱਕ ਵੱਡਾ ਪਿਲਰ ਇੱਕ ਲੈਜਿਸਲੇਟਰ ਹੈ ਤੇ ਇੱਕ মিডিਆ ਹੈ ਤੇ ਮੈਂ ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਆਇਆ ਪਰ ਮੈਂ ਕਿਤੇ ਹੀ ਨਹੀਂ ਦੇਖਿਆ ਸੀ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਉੱਤੇ ਪਰਚਾ ਕੀਤਾ ਗਿਆ ਇੱਕ ਕਹਾਵਤ ਹੈ 올ਡ ਇਜ਼ ਗੋਲਡ ਜਿਹੜੇ ਪੁਰਾਣੀ ਪਾਰਟੀਆਂ ਪੁਰਾਣੇ ਲੀਡਰ ਹੈ ਉਹਨਾਂ ਨੂੰ ਇੱਕ ਮਰਿਆਦਾ ਦਾ ਪਤਾ ਹੈ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ ਉਹਨਾਂ ਨੇ ਪੰਜਾਬ ਦੀ ਅਗਵਾਈ 22 ਸਾਲ ਕੀਤੀ ਅੱਪੋ ਜੀ ਚ ਨੇ ਤੇ ਸਰਕਾਰ ਚ ਵੀ ਰਹੇ ਤੁਸੀਂ ਐਸੈਂਬਲੀ ਚ ਵੀ ਦੇਖਿਆ ਭਾਵੇਂ ਵਿਰੋਧੀ ਕੁਛ ਮਰਜ਼ੀ ਬੋਲ ਨਹੀਂ ਜਾਣ ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ ਕਿਉਂਕਿ ਹਰ ਵਿਰੋਧੀ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ ਮੀਡੀਆ ਦਾ ਰਾਈਟ ਹੈ ਲਿਖਣ ਦਾ ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ ਪਰ ਜਦੋਂ ਬਾਲ ਸਾਹਿਬ ਕੋਲਿਆਂ ਬਾਲ ਸਾਹਿਬ ਨੇ ਕਿਤੇ ਹੁਣ ਕਿਹਾ ਕਿ ਯਾਰ ਅੱਜ ਕੀ ਲਿਖਿਆ ਹੋਰ ਕਾਕਾ ਜੀ ਕਿਵੇਂ ਆਏ ਹੋ ਕੋਈ ਕੰਮ ਹੈ ਕਿ ਕਿਵੇਂ ਲੀਡਰ ਦੀ ਆ ਪਛਾਣ ਹੁੰਦੀ ਹੈ ਹਲੇ ਤਾਂ ਬਤਨ ਦੱਸਣਾ ਚਾਹਣਾ ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ ਅਸੀਂ ਮੰਨ ਲਗਾ ਦਾ ਕਾਲੀ ਦਰ ਨੇ ਮਤਲਬ 5-600 ਐਪਲੀਕੇਸ਼ਨ ਦਿੱਤੀਆਂ ਇੱਕ ਦਾ ਜਵਾਬ ਨਹੀਂ ਦਿੱਤਾ ਦਿੰਦੀ ਨਹੀਂ ਇੰਨੇ ਠੀਠ ਹੈ ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾਰੇ ਆ ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਐਜੀਆਂ ਤਾਂ ਨਹੀਂ ਹੋਣ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟੀਆਂ ਜਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ ਹੈ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਹੈ ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੇ ਕੈਂਪੇਨ ਵਾਸਤੇ ਮੁੱਖ ਮੰਤਰੀ ਨੂੰ ਚੱਕਦਾ ਹੈ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 10 ਲੱਖ ਰੁਪਏ ਤੋਂ ਘੱਟ ਨਹੀਂ ਹੈ ਤੁਸੀਂ ਆਰਟੀਆ ਤੋਂ ਪਟੇ ਦੇ ਦਿੰਗੇ ਨਾ ਦੇਣਾ ਨਹੀਂ ਆ ਉਹਦਾ ਫਿਰ ਸਾਲ ਬਾਅਦ ਕਢਾਵਾਂਗੇ ਪਰ ਤੁਸੀਂ ਹੈਰਾਨ ਰਹਿ ਜਾਓਗੇ ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ ਭਾਵੇਂ ਮਧਿਆ ਪ੍ਰਦੇਸ਼ ਪਏ ਜਿੱਥੇ ਵੀ ਗਿਆ ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ ਦੂਜੀ ਗੱਲ ਪੰਜਾਬ ਦੇ ਜਿੰਨੇ ਅਫਸਰ ਹੈ ਜਿਹੜੇ ਮੇਨ ਸੈਟਲੀ ਹੈ ਆਰਡੀਆ ਤੱਕੜਾਓ ਕਿ ਕਿੰਨੀ ਵਾਰ ਦਿੱਲੀ ਗਿਆ ਤੇ ਕਿਸ ਵਾਸਤੇ ਗਿਆ ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ ਇੱਕ ਜਦੋਂ ਆਬਾਂ ਸੌਂਖ ਚੁੱਕਦੀ ਹੈ ਉਹ ਆਪ ਗਵਰਨਰ ਸਾਹਿਬ ਦਿੰਦੇ ਹੈ ਕੀ ਲਿਖਿਆ ਹੁੰਦਾ ਉਸ ਚ ਕਿਸ ਉਹ ਤੋਂ ਸੀਕਰਸੀ ਕੀ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਹਾਂ ਕੀ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਹਾਂ ਉਹ ਇੱਕ ਸੀਕ੍ਰੇਟ ਡਾਕੂਮੈਂਟ ਹੈ ਸਟੇਟ ਦਾ ਤੁਸੀਂ ਉਸ ਸੀਕਰਸੀ ਨੂੰ ਕਾਇਮ ਕਰਨਾ ਹੈ ਇੱਥੇ ਕੀ ਹੈ ਕਿ ਇੱਥੇ ਦਾ ਸਾਰੀ ਅਬ ਦਫ਼ਤਰਾਂ ਦੇ ਵਿੱਚ ਇੱਕ-ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜਦਾ ਤਾਂ ਮਨਿਸਟਰ ਦੀ ਕੋਈ ਵੈਲਿਊ ਨਹੀਂ ਹੈ ਫੈਸਲੇ ਕੈਬਨਿਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ ਹਰ ਮਨਿਸਟਰ ਦੇ ਨਾਲ ਮੀਟਿੰਗ ਦੇ ਬੰਦੇ ਬੈਠੇ ਆ ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ ਕਾਨੂੰਨ ਦਾ ਹੈ ਪਹਿਲਾਂ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਕੋਈ ਕਰ ਹੀ ਨਹੀਂ ਸਕਦਾ ਐਂਡ ਦਲੇਰੀ ਨਾ ਕੀਤਾ ਆ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਲਾਵਾਂਗੇ ਸਰਕਾਰ ਵਿੱਚ ਤੁਸੀਂ ਦੇਖ ਲਓ ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ 30-35 ਕਰੋੜ ਰੁਪਇਆ ਆ 4 ਸਾਲਾਂ ਦੇ ਨਾਲ ਸਾਡੇ 4400 ਕਰੋੜ ਤੱਕ ਖਰਚਾ ਇਹਨਾਂ ਨੇ ਅਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫਾਲੋ ਨਹੀਂ ਕਰਦੇ ਡਾਇਰੈਕਟ ਆਰਡਰ ਹੁਣ ਪੁਲਿਸ ਵੀ ਤੁਸੀਂ ਅਫਸਰਾਂ ਨਾਲ ਗੱਲ ਕਰ ਲੋ ਨਹੀਂ ਸਾਨੂੰ ਕੋਈ ਨਹੀਂ ਪਤਾ ਉੱਤੋਂ ਇਹਨਾਂ ਦਾ ਕੋਈ ਇਹਨਾਂ ਨੇ ਇੱਕ ਵਕੀਲ ਰੱਖਿਆ ਦੋ ਇੱਕ ਉਹਨਾਂ ਕੋਈ ਰਿਟਾਇਰਡ ਸੀਪੀਏ ਦਾ ਬੰਦਾ ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਜੀ ਆਹ ਕਰਨਾ ਹੈ ਇਹਦੇ ਆ ਪਰਚਾ ਦੇਣਾ ਹੈ ਇਹਦੇ ਤੇ ਆਹ ਕਰਨਾ ਹੈ ਉਹ ਹਰ ਚੀਜ਼ ਮੌਨਡਰ ਕਰਕੇ ਨਾਲ ਦੇ ਨਾਲ ਪਰਚਾ ਪੰਜਾਬੀ ਟਿੱਕੇ ਦਾ ਕਰਦੇ ਜੀ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ ਨਾ ਐਂਡਫਿਸ਼ ਜਿਹੜਾ ਥੋੜਾ ਮੋਟਾ ਬਲੇਰੀ ਨਾਲ ਖੜਦਾ ਹੈ ਤੂੰ ਨੂੰ ਸਸਪੈਂਡ ਫਿਰ ਸਸਪੈਂਡ ਕਰਕੇ 6 ਮਹੀਨੇ ਸਸਪੈਂਡ ਹੀ ਰੱਖ ਦੇਣਾ ਜਿੰਦ ਤੱਕ ਬੰਦਾ ਜਮਾਂ ਹੀ ਨਾ ਹਿੱਲ ਜੇ ਸੋ ਮੇਰੀ ਬੇਨਤੀ ਹੈ ਬੁਰਾ ਨਾ ਮੰਨਿਓ ਬਣਾਇਆ ਵੀ ਤੁਸੀਂ ਸੀ ਸਰ ਮੈਂ ਤਾਂ ਸਹੀ ਦੱਸਾ ਸੋ ਤੁਸੀਂ ਬਣਾਇਆ ਸੀ ਅਸੀਂ ਉਦੋਂ ਬੜੇ ਹੱਥ ਜੋੜੇ ਕੀ ਆਖ ਖਾ ਗਿਆ ਸਾਰੇ ਤੁਸੀਂ ਦੇਖ ਲਓ ਇਹ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ ਮੈਂ ਤੁਹਾਨੂੰ ਛੋਟੀ ਗੱਲ ਕਰਦਾ ਜਲਾਲਾਬਾਦ ਮੈਂ ਇਲੈਕਸ਼ਨ ਲੜਿਆ ਜਿਹੜੇ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਉਹਦਾ ਤੁਸੀਂ ਪਿਛੋਖੜ ਦੇਖੋ ਚੰਡੀਗੜ੍ਹ ਵਿੱਚ ਉਹਨੇ ਬਰੋਥਰ ਰਲ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਦੇ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ ਥੱਲੇ ਪਿਠਾਇਆ ਬੈਂਕ ਲੁੱਟਣ ਦਾ ਉਹਦੇ ਤੇpropto line ਦੇ ਉਹਦੇ ਤੇ ਪਰਚੇ ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ ਹੈ ਕੁਝ ਦੇਖਿਆ ਨਹੀਂ ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਹੈ ਉਹ ਸੱਚ ਹੈ ਹੁਣ ਕਰ ਕੀ ਰਏ ਇਹਨਾਂ ਨੇ ਪਤ ਨਹੀਂ 2-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ 24 ਘੰਟੇ ਝੂਠ ਤੇ ਚੂਹ ਆ ਦੇਖ ਬੰਟੀ ਰਮਾਣਾ ਚ ਖੜੇ ਇਹਨਾਂ ਦੀ ਪਰਚਾ ਦਿੱਤਾ ਸੀ ਇਹਨੇ ਇਹਨੇ ਕੋਈ ਬਿਆਨ ਦਿੱਤਾ ਸੀ ਇਹਦੇ ਦੀ ਪਰਚਾ ਸਾਰੇ ਦੇ ਪਰਚਾ ਸੋਚਦੇ ਐ ਕਿ ਅਸੀਂ ਡਰਾ ਕੇ ਰਾਜ ਕਰਾਂਗੇ ਡਰਾ ਕੇ ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ ਪੰਜਾਬੀ ਪਿਆਰ ਨਾਲ ਕੁਝ ਮਰਜ਼ੀ ਮੰਨ ਜਾਂਦੇ ਐ ਪਰ ਧੱਕਾ ਪੰਜਾਬੀ ਨਹੀਂ ਸੁਣਦਾ ਤੁਸੀਂ ਇਤਿਹਾਸ ਆਪਣੇ ਪੰਜਾਬ ਦਾ ਜਿੰਨਾ ਧੱਕਾ ਕਰੋਗੇ ਉਹਨੇ ਡੜ ਕੇ ਪਹਿਣਗੇ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਦੇਖੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਇਹਨਾਂ ਨੇ ਬਣਾਤੀ ਐ ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜੋ ਫਾਈਨੈਂਸਸ ਦੀਆਂ ਧੱਜੀਆਂ ਉਡਾਈਆਂ ਜੋ ਇੱਥੇ ਲਾਅ ਨਾਡ ਖਰਾਬ ਸਾਰਾ ਕੁਝ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ 50% ਕੇਜਰੀਵਾਲ ਨੂੰ ਸਸੋੜੀਏ ਨੂੰ ਜੈਨ ਨੂੰ ਜਿਨ੍ਹਾਂ ਨੂੰ ਮਹਿਕਮੇ ਵੰਡੇ ਐ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਇਆ ਐ ਜੇ ਇਹਨਾਂ ਨੂੰ ਨਹੀਂ ਵੋਟ ਮਿਲੀ ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ ਸੋ ਅਸੀਂ ਤੁਹਾਡੇ ਨਾਲ ਆਏ ਤੁਸੀਂ ਕਾਲੀ ਦਲ ਦਾ ਇਤਿਹਾਸ ਜਾਣਦੇ ਹੋ ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਆ ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ ਸਭ ਤੋਂ ਜ਼ਿਆਦਾ ਰਿਸਪੈਕਟ মিডিਆ ਨੂੰ ਦਿੱਤਾ ਗਿਆ ਭਾਵੇਂ ਕੁਝ ਵੀ ਲਿਖਿਆ ਉਹ ਇੱਕ ਰਾਈਟ ਹੈ ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਕਿ ਤੂੰ ਮੇਰੇ ਖਿਲਾਫ ਕਿਉਂ ਲਿਖਿਆ ਯਾਰ ਕੋਈ ਗੱਲ ਨਹੀਂ ਹਰ মিডিਆ ਦਾ ਕੰਮ ਹੀ ਹੈ ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ মিডিਆ ਦਾ ਕੰਮ ਨਹੀਂ ਦੱਸਣਾ ਕੀ ਹੋ ਰਿਹਾ ਪਰ ਆਹ ਲੜਾਈ ਦੇਖੋ ਤੁਹਾਨੂੰ ਲੜਨੀ ਪਣੀ ਹੈ ਤੁਹਾਡੇ ਕੋਲੇ ਤਾਕਤ ਹੈ ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਵਾਲੀ ਉਹਨੂੰ ਤਾਕਤ ਨੂੰ ਵਰਤਣੀ ਪੈਣੀ ਹੈ ਭਾਵੇਂ ਜਿੰਨੀਆਂ ਮਰਜੀ ਤੁਹਾਨੂੰ ਲਾਲਚਾ ਦੇ ਦੇਣ ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਆ ਆਪਣਾ ਘਰ ਹੈ ਆ ਝਾੜੂ ਵਾਲਿਆਂ ਦਾ ਘਰ ਨਹੀਂ ਹੈ ਪੰਜਾਬ ਆ ਆਪਣਾ ਘਰ ਹੈ ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ ਇਹਨਾਂ ਦਾ ਨਹੀਂ ਹੋਊਗਾ ਸੋ ਤੁਹਾਡੇ ਨਾਲ ਹੈ ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਲੱਗਾਂਗੇ ਆ ਲੜਾਈ ਅਖੀਰ ਤੱਕ ਲੜਨੀ ਹੈ ਪ੍ਰੈਸ ਦੀ ਆਜ਼ਾਦੀ ਪੰਜਾਬ ਦੇ ਲੋਕਾਂ ਦੀ ਆਜ਼ਾਦੀ ਇਕੱਲੇ ਪ੍ਰੈਸ ਦੀ ਨਹੀਂ ਹੈ ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ ਉਹਨੂੰ ਵੀ ਅੰਦਰ ਕਰ ਦਿੰਦੇ ਆ ਜੇ ਆਮ ਬੰਦਾ ਵੀ ਆਪਣੇ ਫੇਸਬੁੱਕ ਤੇ ਕੁਝ ਲਿਖ ਦਿੰਦਾ ਨਾ ਉਹਦੇ ਦੀ ਪਰਚਾ ਕਰ ਦਿੰਦੇ ਆ ਸੋ ਆ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ ਅਸੀਂ ਤੁਹਾਡੇ ਨਾਲ ਆ ਤੇ ਵਿਸ਼ਵਾਸ ਰੱਖੋਣੇ ਕਿਸੇ ਚੀਜ਼ ਦੀ ਕਿਸੇ ਟਾਈਮ ਤੁਹਾਨੂੰ ਹੁਕਮ ਦੋਗੇ ਕਿੱਥੇ ਵੀ ਕਰਨਾ ਜੋ ਕਰਨਾ ਹੈ ਵੀ ਆਰ ਥੇਅਰ ਵਿਦ ਯੂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ